ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ ਇੱਕ ਬੜਾ ਹੈਰਾਨੀਜਨਕ ਜਿਹੜਾ ਹੈ ਤੱਤ ਜਿਹੜਾ ਨਿਕਲ ਕੇ ਆਇਆ ਉਹ ਪ੍ਰਾਪਰਟੀ ਬਿਨਾਮੀ ट्रांजैक्शंस ਦੇ ਰਿਲੇਟਿਡ ਸੀਗਾ 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਐ ਕੋਰਟ ਦੇ ਚ ਲੈ ਕੇ ਆਈ ਗਈ ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 2.56 ਹੈਕਟੇਅਰ ਦਿਖਾਈ ਉਹ ਸੀਗੀ 2015 ਜਦ ਜਿਹੜੀਆਂ ਸੇਲ ਡਿਡਸ ਨੇ ਉਹ 2010-11 ਦੀਆਂ ਨੇ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵਿਕਰਮ ਸਿੰਘ ਮਗਲਟੀਆਂ ਦੇ ਇੱਕ ਸੈਨਿਕ ਫਾਰਮ ਹਾਊਸ ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈ ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਉਂਡ ਲਿਆ ਸੀ ਕਿ ਜੀ ਸਾਡਾ ਤਾਂ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਕਿਹੜੀ ਪ੍ਰਾਪਰਟੀ ਖਰੀਦ ਨਹੀਂ ਕਰੀ ਨਹੀਂ ਇੱਕ ਗ੍ਰੀਨ ਐਵੇਨਿਊ ਕਰਕੇ एक इन्होंने सोसाइटी कट्टी हैगी है, जलंधर ये मनी सिर्फ बैंकिंग ट्रांजैक्शन नहीं आई है देर वाज अमाउंट ऑफ रुपीजी इन ईयर टू थाउजेंड सेवन एट एन जो कैश डिपोजिट हुआ इनवैसिगे चल रही है और इनवैस तो बाद क्लीयर हो ਦਿੱਲੀ ਪੁਲਿਸ ਜਿਹੜੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ ਉਹਦੇ ਵਾਸਤੇ ਕੀ ਗੱਲ ਹੋਈ ਹਾਂਜੀ ਉਹ ਫਿਰ ਸਾਡੇ ਅਸੋਦੇ ਬਾਰੇ ਕੋਰਟ ਨੂੰ ਰਿਕੁਐਸਟ ਕੀਤੀ ਹੈਗੀ ਹੈ ਸਿਰਫ ਲਾਇਰਸ ਜਾਂ ਫਿਰ ਜਿਹੜੇ ਬਿਜ਼ਨਸ ਦੇ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਬ ਕੌਰ ਨੇ ਉਹ ਅਲਾਉਡ ਸੀਗੇ ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ ਸਿਰਫ 25 ਜੂਨ 2025 ਨੂੰ ਜਿਹੜੀ ਐਫ ਆਈ ਆਰ ਦੇ ਵਿੱਚ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੇ ਅੰਡਰ ਜਿਹੜੀ ਐਫ ਆਈ ਆਰ ਲੌਜ ਹੋਈ ਸੀ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਉਹਨਾਂ ਨੂੰ 25 ਜੂਨ ਨੂੰ ਅਰੈਸਟ ਕੀਤਾ ਗਿਆ ਸੀ ਉਸ ਤੋਂ ਬਾਅਦ 26 27 ਨੂੰ ਜਦੋਂ ਮੈਜਿਸਟਰੇਟ ਡਿਊਟੀ ਮੈਜਿਸਟਰੇਟ ਦੇ ਕੋਲ ਪੇਸ਼ ਕਰਾ ਕੀਤਾ ਗਿਆ ਸੀ ਤਾਂ ਕੋਰਟ ਵੱਲੋਂ 7 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਗਿਆ ਸੀ ਉਸ ਟਾਈਮ ਦੇ ਉੱਤੇ ਤੇ ਜੋ ਕਿ ਅੱਜ ਰਿਮਾਂਡ ਦਾ ਪੀਰੀਅਡ ਜਿਹੜਾ ਸੀ ਖਤਮ ਹੋ ਰਿਹਾ ਸੀ ਅੱਜ ਉਸ ਤੋਂ ਡਿਊਰੀ ਉਸ ਤੋਂ ਬਾਅਦ ਕਾਫੀ ਇਨਵੈਸਟੀਗੇਸ਼ਨ ਹੋਈ ਤੇ ਉਸ ਤੋਂ ਬਾਅਦ ਅੱਜ ਦੁਬਾਰਾ ਐਪਲੀਕੇਸ਼ਨ ਮੂਵ ਕੀਤੀ ਗਈ ਸੀ ਜਦੋਂ ਪੇਸ਼ ਕੀਤਾ ਗਿਆ ਕਿ ਫਰਦਰ ਰਿਮਾਂਡ ਲੈਣ ਦੇ ਲਈ ਦਾ ਕੋਰਟ ਨੇ 4 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੋਰ ਅੱਜ ਦਿੱਤਾ ਤੇ ਸੰਡੇ ਨੂੰ ਜਿਹੜਾ ਸੰਡੇ ਤੱਕ ਦਾ ਰਿਮਾਂਡ ਦਿੱਤਾ ਪੁਲਿਸ ਨੇ ਤੇ ਡਿਊਰਿੰਗ ਜਿਹੜੀ ਇਨਵੈਸਟੀਗੇਸ਼ਨ ਸੀਗੀ ਕਾਫੀ ਇਹ ਜੇ ਤੱਥ ਜਿਹੜੇ ਸੀਗੇ ਕੀ ਨਿਕਲ ਕਾਫੀ ਜਿਹੜੇ ਤੱਥ ਸੀਗੇ ਨਿਕਲ ਕੇ ਆਏ ਕੋਰਟ ਦੇ ਵੀ ਅਭੀ ਜਿਹੜੇ ਇਨਵੈਸਟੀਗੇਸ਼ਨ ਟੀਮ ਦੇ ਕੋਲ ਜਿਹਨੂੰ ਕੀ ਇੱਥੇ ਕੋਰਟ ਦੇ ਵਿੱਚ ਸਾਰਾ ਦੱਸਿਆ ਗਿਆ ਕੀ ਕੀ ਤੱਥ ਆਏ ਕਿਹਲੇ ਕਿਹੜੇ ਗਰਾਉਂਡਸ 'ਤੇ ਕੀਤਾ ਗਿਆ ਇੱਕ ਬੜਾ ਹੈਰਾਨੀਜਨਕ ਜਿਹੜਾ ਹੈ ਤੱਥ ਜਿਹੜਾ ਨਿਕਲ ਕੇ ਆਇਆ ਉਹ ਪ੍ਰੋਪਰਟੀ ਬਿਨਾਮੀ ट्रांजੈਕਸ਼ਨਸ ਦੇ ਰਿਲੇਟਿਡ ਸੀ ਜਿਹੜੀ Shimla ਦੀ property ਜਿਹਦੇ ਕਰਕੇ Shimla ਉਹਨਾਂ ਨੂੰ ਲੈ ਕੇ ਵੀ ਜਾਇਆ ਗਿਆ ਸੀ ਤੇ ਕੋਰਟ ਨਹੀਂ ਕੀਤਾ ਸੀ ਤੇ ਉਹ ਜਿਹੜੀ property ਸੀਗੀ ਉੱਥੇ ਜਦੋਂ ਰਜਿਸਟਰੀਆਂ ਚੈੱਕ ਕੀਤੀਆਂ ਗਈਆਂ ਤਾਂ ਇੱਕ 400 ਏਕ ਰਜਿਸਟਰੀ ਨਿਕਲ ਕੇ ਆਂਦੀ ਹੈ 402 ਹੈਕਟੇਅਰ ਲੈਂਡ ਜਿਹੜਾ ਹੈ ਜਿਹੜਾ ਕਿ ਕਿਤੇ ਵੀ ਅਜ ਤੱਕ ਐਫੀਡੇਵਿਟਸ ਦੇ ਵਿੱਚ ਨਹੀਂ ਆਇਆ 402 ਹੈਕਟੇਅਰ ਉਹਦੀ ਰਜਿਸਟਰੀ ਦੀ ਕਾਪੀ ਜਿਹੜੀ ਐ ਕੋਰਟ ਦੇ ਵਿੱਚ ਲੈ ਕੇ ਆਈ ਗਈ ਤੇ ਉਹ ਸਾਰਾ ਬੱਥ ਜਿਹੜੇ ਸੀਗੇ ਕੋਰਟ ਦੇ ਵਿੱਚ ਇਸ ਤੋਂ ਇਲਾਵਾ ਹੋਰ ਕਾਫੀ ਗਰਾਊਂਡਸ ਸੀਗੇ ਜਿਹੜੇ ਕਿ ਕੋਰਟ ਦੇ ਵਿੱਚ ਪੇਸ਼ ਕੀਤੇ ਗਏ ਤੇ ਉਹਨਾਂ ਵੱਲੋਂ ਵੀ ਕਾਫੀ ਆਰਗੂਮੈਂਟਸ ਕੀਤੇ ਗਏ ਤੇ ਆਫਟਰ 3-4 ਘੰਟੇ ਦੇ ਆਰਗੂਮੈਂਟਸ ਤੋਂ ਬਾਅਦ ਕੋਰਟ ਨੇ 4 ਦਿਨ ਦਾ ਪੋਲੀਸਰ ਮਾਨ ਦਿੱਤਾ ਹੈ ਤੇ ਜਿਹੜੇ ਜਿਹੜੇ ਫਰਦਰ ਅੱਗੇ ਗਰਾਉਂਡ ਸੀਗੇ ਉਹ ਮੇਰੇ ਨਾਲ ਕੁਲੀਗ ਹੈਗੇ ਨੇ ਸਪੈਸ਼ਲ ਪਬਲਿਕ প্রসਕਿਊਟਰ ਨੇ ਪ੍ਰੀਤਿੰਦਰ ਪਾਲ ਸਿੰਘ ਜੀ ਇਹ ਤੁਹਾਨੂੰ ਸਾਰੇ ਗਰਾਉਂਡ ਜਿਹੜੇ ਨੇ ਡਿਸਕਲੋਜ਼ ਕਰਨਗੇ ਥੋੜਾ ਜਿਹਾ ਕਿਉਂ ਬਜਾਏਗਾ ਹਾਂ ਜੀ ਸਰ ਅਗਲੀ ਪੇਸ਼ੀ ਸੰਡੇ ਨੂੰ ਹੈ ਜਾਂ ਮੰਗਲਵਾਰ ਨੂੰ ਸੰਡੇ ਨੂੰ ਸੰਡੇ ਨੂੰ ਡਿਊਟੀ ਜਿਸਟ੍ਰੇਟ ਤੇ ਪੇਸ਼ ਕੀਤਾ ਜਾਊਗਾ ਹਾਂ ਜੀ ਹਾਂਜੀ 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 ਸੋ ਜਦੋਂ ਜਦੋਂ ਪੰਜਾਬ ਬਿਜ਼ਨਸ ਬਿਊਰੋ ਨੇ ਇਨਕੈਰੋਗੇਟ ਕੀਤਾ ਉਹ ਤੇ ਬਿਕਰਮ ਸਿੰਘ ਮਜੀਠੀਆ ਤੋਂ ਪਤਾ ਲੱਗਿਆ ਕਿ ਉਹਨਾਂ ਦੀਆਂ ਸੇਲ ਡੀਡਾਂ ਹੋਈਆਂ ਹੋਈਆਂ ਨੇ ਕੁਝ ਮੁਸ਼ੌਰਾ ਸ਼ਿਮਲਾ ਦੀਆਂ ਜ਼ਮੀਨ ਦੀ ਉਹ ਜਿਹੜੀ ਜ਼ਮੀਨ ਸੀਗੀ ਉਹਨਾਂ ਨੇ ਆਪਣੇ ਐਫੀਡੇਵਿਟਸ ਵਿੱਚ 2.56 ਐਕਰੀਜ਼ ਦਿਖਾਈ ਹੋਈ ਸੀਗੀ 2005 ਜਦਕਿ ਜਿਹੜੀਆਂ ਸੇਲ ਡੀਡਸ ਨੇ ਉਹ 2010 11 ਦੀਆਂ ਨੇ ਤੇ ਉਹ ਸੈਲ ਡੀਡ ਵਿਚ ਜਿਹੜਾ ਜ਼ਮੀਨ ਦਿਖਾਈ ਗਈ ਆ 402 ਹੈਕਟੇਰ ਜੋ ਕਿ ਬਹੁਤ ਵੱਡਾ ਚੰਕ ਆਫ ਲੈਂਡ ਹੁੰਦਾ ਤੇ ਇਹਦੇ ਬਾਰੇ ਸਾਨੂੰ ਜਦੋਂ ਇੰਟਰੋਗੇਸ਼ਨ ਚ ਪਤਾ ਲੱਗਿਆ ਤੇ ਸਾਡੀ ਜਿਹੜੀ ਉਥੇ ਵਿਜ਼ਿਟ ਹੋਈ ਸੀ ਉਸ ਤੋਂ ਪਤਾ ਲੱਗਿਆ ਤੇ ਅਦਾਲਤ ਨੂੰ ਇਹਦੇ ਬਾਰੇ ਦੱਸਿਆ ਫਿਰ ਉਸੇ ਬਾਅਦ ਨੂੰ ਇਹ ਵੀ ਦੱਸਿਆ ਕਿ ਜਿਹੜਾ ਹੈ ਸਰਾਇਨ ਇੰਡਸਟਰੀਜ਼ ਲਿਮਿਟਿਡ ਵਗੈਰਾ ਹੈਗੇ ਸਾਨੂੰ ਇਹ ਮਿਸਗਾਈਡ ਕਰਦੇ ਰਿਹਾ ਅਕਿਊ ਸਾਡੇ ਨਾਲ ਬਿਲਕੁਲ ਕਿਸੇ ਤਰੀਕੇ ਦਾ ਕੋਆਪਰੇਸ਼ਨ ਕਰਨ ਤੋਂ ਮਨਾ ਕਰ ਰਿਹਾ ਸੀਗਾ ਏ ਸਾਨੂੰ ਪਹਿਲੇ ਸ਼ਿਮਲਾ ਲੈ ਗਿਆ ਤੇ ਉੱਥੇ ਕੋਆਪਰੇਸ਼ਨ ਨਹੀਂ ਕੀਤੀ ਫਿਰ ਉਸ ਤੋਂ ਬਾਅਦ ਸਾਨੂੰ ਮਜੀਠਾ ਲੈ ਗਿਆ ਤੇ ਮਜੀਠਾ ਵੀ ਕੋਆਪਰੇਸ਼ਨ ਨਹੀਂ ਕੀਤੀ ਹੁਣ ਅਸੀਂ ਅਦਾਲਤ ਨੂੰ ਦੱਸਿਆ ਇਹਨਾਂ ਦੇ ਜਿਹੜੇ ਸਾਰੇ ਰਿਕਾਰਡਸ ਨੇ ਉਹ ਗੋਰਪੁਰ ਵੀ ਹੈਗੇ ਨੇ ਸੋ ਸਾਨੂੰ ਉੱਥੇ ਵੀ ਲਿਜਾਣਾ ਪੈ ਸਕਦਾ ਹੈ ਤੋਂ ਕੁੱਲ ਮਿਲਾ ਕੇ ਜਦੋਂ ਅਸੀਂ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਤੇ ਸਾਨੂੰ ਇਹ ਵੀ ਪਤਾ ਲੱਗਿਆ ਕਿ ਵਿਕਰਮ ਸਿੰਘ ਮਜੀਠਿਆ ਦੇ ਇੱਕ ਸੈਨਿਕ ਫਾਰਮ ਹਾ ਉਸ ਸੈਨਿਕ ਫਾਰਮਸ ਕਰਕੇ ਦਿੱਲੀ ਵਿੱਚ ਜਗ੍ਹਾ ਹੈਗੀ ਹੈ ਉਹ ਜਿਹੜਾ ਫਾਰਮ ਸੀਰਾ ਇਹਨਾਂ ਦਾ ਪਹਿਲਾਂ ਆਕਸ਼ਨ ਵਿੱਚ ਵਕ ਗਿਆ ਸੀ ਪਰ ਇਹਨਾਂ ਦੇ ਫਾਦਰ ਨੇ ਜਿਹੜਾ ਹੈਗਾ ਉਹ ਰੀਪਰਚੇਸ ਕੀਤਾ ਜਦੋਂ ਇਹ ਪਾਵਰ ਵਿੱਚ ਹੈ ਸੈਨਿਕ ਫਾਰਮ ਜਿਹੜਾ ਸੈਨਿਕ ਫਾਰਮ ਹੈਗੇ ਨੇ ਦਿੱਲੀ ਵਿੱਚ ਉਹਨਾਂ ਦੀ ਜਿਹੜੀ ਵੈਲਿਊ ਹੈਗੀ ਹੈ ਉਹ ਸੈਂਕੜੇ ਕਰੋੜਾਂ ਚ ਹੁੰਦੀ ਹੈ ਸਾਰਿਆਂ ਨੂੰ ਇਸ ਗੱਲ ਦਾ ਪਤਾ ਹੈਗਾ ਜਦੋਂ ਦੁਬਾਰਾ ਪਾਵਰ ਚਾਏ ਤੇ ਇਹਨਾਂ ਨੇ ਫਿਰ ਉਹ ਲਿਆ ਅੱਜ ਅਦਾਲਤ ਵਿੱਚ ਇਹਨਾਂ ਦੇ ਵਕੀਲ ਸਾਹਿਬਾਨ ਨੇ ਇਹ ਗਰਾਊਂਡ ਲਿਆ ਸੀਗਾ ਜੀ ਸਾਡਾ ਤਾਂ ਆਪਣੇ ਪਿਤਾ ਜੀ ਨਾਲ ਕੋਈ ਲੈਣਾ ਦੇਣਾ ਨਹੀਂ ਉਹ ਕਿਹੜੀ ਪ੍ਰਾਪਰਟੀ ਖਰੀਦ ਦੇਣਾ ਕਿਹੜੀ ਨਹੀਂ ਚੀਂਦ ਰਹੇ ਪਰ ਜਦੋਂ ਫਿਰ ਅਸੀਂ ਅਜ ਹਾਲਤ ਨੂੰ ਰਿਕਾਰਡਸ ਦੇਖਾਇਏ ਕਿ ਇਹ ਸਰਾਇਨ ਜਸਟਿਸ ਲਿਮਿਟਿਡ ਦਾ ਆਪਣਾ ਰਿਪੋਰਟ ਚੈੱਕ ਕਰੀਏ ਤਾਂ ਉਹਦੇ ਵਿੱਚ ਵਿਕਰਮ ਸਿੰਘ ਮੇਜਟੀ ਆ ਗੁਰਮੇਰ ਸਿੰਘ ਗੁਰਮੇਰ ਸਿੰਘ ਉਹਨਾਂ ਦੇ ਬ੍ਰਦਰ ਸਾਰੀ ਫੈਮਿਲੀ ਦੇ ਜਿਹੜੇ ਇਹਨਾਂ ਨੇ ਐਡਰੈਸਿਸ ਸ਼ੋ ਕੀਤੇ ਨੇ ਉਹ ਸਾਰੇ ਸੈਨਿਕ ਫਾਰਮਸ ਦੇ ਸ਼ੋ ਕੀਤੇ ਸੀ ਸੋ ਇਹ ਸਾਰਾ ਰਿਪੋਰਟ ਜਦੋਂ ਕੋਰਟ ਨੇ ਕੋਖਿਆ ਤੇ ਕੋਰਟ ਨੇ ਪਾਇਆ ਕਿ ਵੀ ਇਹ ਦੀ ਮੰਗ ਦੀ ਐਕਸ਼ਨਲ ਰਿਕੁਆਇਰਮੈਂਟ ਹੈ ਇਹ ਐਸੋ ਇਲਾਵਾ ਇਹਨਾਂ ਨੇ ਸਾਨੂੰ ਇਨਵੈਸਟੀਗੇਸ਼ਨ ਦੇ ਦੌਰਾਨ ਇਹ ਵੀ ਪਤਾ ਲੱਗਿਆ ਕਿ ਇੱਕ ਗ੍ਰੀਨ ਐਵੇਨਿਊ ਕਰਕੇ ਇੱਕ ਇਹਨਾਂ ਨੇ ਸੋਸਾਇਟੀ ਕੱਟੀ ਹੈਗੀ ਜਲੰਧਰ ਵਿੱਚ ਉਹ ਸੋਸਾਇਟੀ ਵਿੱਚ 25% ਜਿਹੜਾ ਸ਼ੇਅਰ ਹੈਗਾ ਉਹ ਵਿਭਗ ਕਨੂਨਕੌਰ ਦਾ ਹੈਗਾ ਤੇ ਉਹ ਜਿਹੜਾ ਉਹਦੇ ਵਿੱਚ 25% ਸ਼ੇਅਰ ਹੈ ਉਹਦੇ ਲਈ ਕਰੋੜਾਂ ਰੁਪਏ ਦਿੱਤੇ ਗਏ ਨੇ ਕੀ ਸਾਬ ਇਹੋ ਜਿਹੜੀ ਸਾਰੀ ਮਨੀ ਇਨਵੋਲਵ ਹੋ ਰਹੀ ਹੈ ਕਿ ਜਿਵੇਂ ਪ੍ਰਚਾਰ ਕੀਤਾ ਜਾ ਰਿਹਾ ਵੀ ਇਹ ਡਰੱਗਸ ਦੀ ਬਣੀ ਹੈਗੀ ਹੈ ਜਾਂ ਉਹਨਾਂ ਦੇ ਆਪਣੇ ਬਿਜ਼ਨਸ ਦੀ ਬਣੀ ਹੈ ਸਰ ਇਹ ਸਾਰੀ ਇਲ ਗਾਟਨ ਮਨੀ ਹੈ ਇਹ ਕਈ ਸੋਰਸਸ ਤੋਂ ਕਈ ਜਿਹੜੇ ਹੈਗੇ ਨੇ ਬੰਦਿਆਂ ਤੋਂ ਕੰਪਨੀਆਂ ਤੋਂ ਇਹਨਾਂ ਦੇ ਖਾਤਿਆਂ ਵਿੱਚ ਆਈ ਹੈ ਇਹ ਮਨੀ ਸਿਰਫ ਬੈਂਕਿੰਗ ट्रांजैक्शन ਦੇ ਨਾਲ ਨਹੀਂ ਆਈ ਹੈ देयर वाज ਅਮਾਉਂਟ ਆਫ ਰੁਪੀਏ 161 ਕਰੋੜ ਇਨ ધ ਇਅਰ 2007 8 ਐਂਡ 89 ਜਿਹੜਾ ਕੈਸ਼ ਡਿਪੋਜ਼ਿਟ ਹੋਇਆ ਇਹਨਾਂ ਦੀ ਕੰਪਨੀ ਵਿੱਚ ਇਹ ਕਿਉਂ ਕੈਸ਼ ਡਿਪੋਜ਼ਿਟ ਨੂੰ ਕਹਿ ਰਹੇ ਨੇ ਕਿ ਇਹ ਸ਼ਰਾਬ ਦੇ ਠੇਕਿਆਂ ਦੀ ਕਲੈਕਸ਼ਨ ਸੀਗੀ ਉਹਦਾ ਜਿਹੜਾ ਕੈਸ਼ ਸੀਗਾ ਜਿਹੜਾ ਵਕੀਲ ਉਹਨਾਂ ਦੇ ਕਹਿ ਰਹੇ ਨੇ ਉਹ ਇਹ ਦਾਅਵਾ ਕਰ ਰਹੇ ਨੇ ਇਹ ਸਰ ਉਹ ਬੈਲੈਂਸ ਸ਼ੀਟਾਂ ਚ ਦਿਖਾਈ ਨਹੀਂ ਉਹ ਵਾਲੀਆਂ ਰਸੀਦਾਂ ਤੇ ਬੈਂਕਾਂ ਵਿੱਚ ਡਿਪੋਜ਼ਿਟ ਹੋ ਰਹੇ ਨੇ ਪੈਸੇ ਇਹ ਜਿਹੜੀ ਸੀ ਜਿੰਨੀ ਕੈਸ਼ ਕੋਲ ਸੀਗਾ ਇਹ ਕੈਸ਼ ਜਿੰਨਾ ਪੈਸਾ ਹੈ ਇਹ ਕੈਸ਼ ਜਿੰਨਾ ਪੈਸਾ ਜੁਦ ਪਾਰਟੀਕੂਲਰ ਨਹੀਂ ਹੈ ਕਈ ਫੈਕਟਰਸ ਤੋਂ ਨਹੀਂ ਪ੍ਰੈਵਿਸ ਆਰ ਦੋਸਤ ਸੋ ਮੈਂ ਕਲੀਅਰ ਦੱਸ ਰਿਹਾ ਦਾਲਾ ਉਹ ਇਨਵੈਸਟੀਗੇਸ਼ਨ ਚੱਲ ਰਹੀ ਹੈ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਕਲੀਅਰ ਹੋਏਗਾ ਕਿ ਕਿੰਨਾ ਪੈਸਾ ਕਿੱਥੋਂ ਗਿਆ ਹੈ ਐਫਆਈਆ ਜਿਹੜੀ ਹੈ ਉਹ ਗੱਲ ਕਰ ਰਹੇ ਨੇ ਕਿ ਕੰਮ ਹੀ ਆਪਣੇ ਫਿਰ ਇੱਕ ਗਲਤ ਹੋਈਗੀ ਐਫਆਈਆ ਵਿੱਚ ਉਹਨੇ ਤੱਤ ਨਹੀਂ ਅਗੇ ਉਹਨਾਂ ਨੇ ਇਨਵੈਸਟੀਗੇਸ਼ਨ ਤੇ ਬਲੈਕ ਨਹੀਂ ਗਿਆ ਜ਼ਮੀਨ ਜੈਦਵਰ ਪੁੱਛਿਆ ਨਹੀਂ ਗਿਆ ਕਾਗਜ਼ ਤਾਂ ਦਿੱਤੇ ਨਹੀਂ ਗਏ ਉਸ ਤੋਂ ਬਾਅਦ ਉਹ ਇਹ ਅੰਦਾਜ਼ ਕਰਕੇ ਇਹ ਇੱਕ ਗੇ ਸਾਨੂੰ ਰਿਮਾਂਡ ਕਰਦਾ ਹੰਨਰੇਬਲ ਸੁਪਰੀਮ ਕੋਰਟ ਸਪੈਸੀਫਿਕਲੀ ਸਟੇਟਸ ਹੈ ਕਿ ਐਫ ਆਈ ਆਰ ਇਜ਼ ਨਾਟ ਐਨ ਸੈਕੂਰੀਟੀ ਡੀਆ ਸਾਰਾ ਕੁਝ ਉਹਦੇ ਚ ਨਹੀਂ ਹੋ ਸਕਦਾ ਸਾਰੀ ਜੱਜਾਂ ਤੇ ਸਾਰੇ ਤਹਤ ਇਨਵੈਸਟੀਗੇਸ਼ਨ ਚ ਬਾਹਰ ਆ ਗਏ ਸਰ ਇੱਕ ਇੱਕ ਸਵਾਲ ਇਹ ਆ ਕੱਲ ਸੱਤਾਧਿਰ ਦੇ ਮੰਤਰੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਉਸ ਦੇ ਵਿੱਚ ਸ਼ਰਿਆਮ ਕਹਿੰਦਾ ਕਿ ਡਰੱਗਲ ਦੇ ਜਿਹੜੇ ਕਿ ਮਣੀ ਹੈਗੀ ਉਸ ਨੂੰ ਲੈ ਕੇ ਉਹਦੇ ਵਿੱਚ ਇਨਵੋਲਡ ਹੈ ਜੀ ਹਾਂਜੀ ਉਹ ਮਣੀ ਵੀ ਹੈਗੀ ਹੈ ਦਿੱਲੀ ਪੁਲ ਚੱਲੀ ਇਨਵੈਸਟੀਗੇਸ਼ਨ ਨਹੀਂ ਕਰਨ ਦੇ ਰਹੀ ਉਹਦੇ ਵਾਸਤੇ ਕੀ ਗੱਲ ਹੋਈ ਹਾਂਜੀ ਉਹ ਸਾਡੇ ਅਸੂਤੇ ਬਾਰੇ ਕੋਰਪੋਰਲ ਰਿਕੁਐਸਟ ਕੀਤੀ ਗਈ ਹੈ ਉਹ ਜਿਸੀ ਆਫਟਰ ਲੈਂਚ ਦੇ ਬਾਰੇ

ऑर्डर दैट यू आर रिस्ट्रिक्टिंग मीडिया लाइक दिस सर वी आर नॉट रिस्ट्रिक्टिंग मैम वी आर नॉट रिस्ट्रिक्टिंग मीडिया मीडिया तो सी प्रॉब्लम है मीडिया प्रॉब्लम कर रहा है हां जी मीडिया में आम लोग जा रहे थे मीडिया नहीं जा रहा डिफरेंट केस है ऑर्डर दे स्पेसिफिक ऑर्डर सी है कि इन मीडिया प्रोसीड इन कैमरा प्रोसीडिंग होगी और दिस केस में मीडिया को कोई भी नो वॉयलेट नहीं हैगी ਉਸੀ ਕੋਰਟ ਦੇ ਵਿੱਚ ਇਸ ਟਾਈਮ ਦੇ ਤੇ ਜਿਹੜੇ ਵੀ ਆਰਡਰ ਸੀਗੇ ਇਨ ਕੈਮਰਾ ਪ੍ਰोसीडिंग्स ਦੇ ਕੋਰਟ ਦੇ ਆਰਡਰ ਸੀਗੇ ਉਹਦੇ ਅਕੋਰਡਿੰਗਲੀ ਸਿਰਫ ਲਾਇਰਸ ਜਾਂ ਫਿਰ ਜਿਹੜੀ ਬਿਜ਼ਨਸ ਦੀ ਟੀਮ ਸੀ ਤੇ ਜਾਂ ਉਹਨਾਂ ਦੇ ਲਾਇਰ ਸੀਗੇ ਜਾਂ ਜਿਹੜੇ ਗਨੀਵ ਕੌਰ ਨੇ ਉਹ ਅਲਾਉਡ ਸੀਗੇ ਉਹ ਤੋਂ ਇਲਾਵਾ ਕੋਈ ਵੀ ਅਲਾਉਡ ਨਹੀਂ ਸੀ ਤੇ ਇਸ ਕਰਕੇ ਉਹ ਬਾਇਕੋਰਟ ਆਰਡਰ ਸੀਗਾ ਅਦਰਵਾਇਜ਼ देयर ਇਜ਼ ਨੋ ਡਿਸਕਮਿਨੈਂਟ ਅੰਦਰ ਕੋਈ ਆਰਡਰ ਹੈਗਾ ਪਰ ਲਾਅਰ ਦੀ ਗੱਲ ਪਾਉਂਦੇ